ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਜਾਂ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ। ਬਾਈ ਜੀ ਬਾਈ ਜੀ ਅੱਜ ਦੀ ਵੀਡੀਓ ਦੌਲਤ ਰਾਮ ਡੇਅਰੀ ਫਾਰਮ ਚੋਂ ਬਣ ਰਹੀ ਆ, ਜਿਹਦੇ ਵਿੱਚ ਬਹੁਤ ਸੋਹਣੀ ਚਿੱਟੀ ਡੱਬੀ ਵੈੜ ਸੂਈ ਸਵਾਈ ਬਾਈ ਜੀ ਤੁਹਾਨੂੰ ਦਿਖਾਉਣ ਲੱਗੇ ਆ। ਪਹਿਲਾ ਸੂਆ ਵੈੜ, ਬਹੁਤ ਸੋਹਣੀ ਸੁਨੱਖੀ ਆ। ਥਣ ਲੇਵਾ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ, ਗੁਲਾਬੀ ਥਣ ਲੇਵੇ ਦੀ ਆ। ਕਿਸੇ ਵੀ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਹੁਣਾਂ ਨਾਲ ਸੰਪਰਕ ਜ਼ਰੂਰ ਕਰ ਲਿਓ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਸਾਨੂੰ ਦੌਲਤਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ ਜੀ। ਬਾਈ ਜੀ, ਕੀ ਡਿਟੇਲ ਆ ਦੀ ਵੈੜ ਦੀ?
ਪਹਿਲਾ ਸੂਆ ਵੀਰੇ, ਦੋ ਦੰਦ ਵੱਛੀ ਆ ਜੀ।
ਠੀਕ ਆ ਜੀ।
ਹਾਂ, ਤੇ ਸੁਬਾਹ ਸੂਈ ਆ ਜੇ।
ਅੱਜ ਸੁਬਾਹ ਜੀ?
ਹਾਂ, ਵੱਛੀ ਮਗਰ ਆ ਜੇ।
ਵੱਛੀ, ਕਿਆ ਬਾਤਾਂ ਜੀ, ਵੱਛੀ ਦਿੱਤੀ ਕਰਮ ਵਾਲੀ ਨੇ।
ਜੇਰ ਜੂਰ ਪੈ ਗਈ ਹੈ ਕੰਪਲੀਟ।
ਅੱਛਾ ਜੀ।
ਹਾਂ, ਜੇਰ ਜੂਰ ਕੰਪਲੀਟ ਪੈ ਗਈ ਆ।
ਜੇਰ ਬਾਈ ਜੀ?
ਉਹ ਭਾਈ ਪਿੱਛੇ ਜੇਰ ਪੈ ਗਈ ਆ।
ਆ ਬਾਈ ਜੀ ਜੇਰ ਪਈ ਆ ਇਹਦੀ, ਜੇਰ ਕੰਪਲੀਟ ਹੋ ਗਈ ਆ। ਬੱਠਲ ਚ ਬਾਈ ਜੀ ਹੁਣੀ ਰੱਖੀ ਬੈਠੇ ਆ। ਤੇ ਆਹ ਖੜੀ ਵੈੜ ਸੂਈ ਸਵਾਈ, ਵੱਛੀ ਦਿੱਤੀ ਇਹਨੇ ਕਰਮ ਵਾਲੀ ਨੇ।
ਬਾਕੀ ਠੰਡੀ ਸੀਲ ਬਹੁਤ ਆ, ਜਿਵੇਂ ਪਹਿਲਾਂ ਨਾ ਨਾ ਵੱਛੀ ਠੰਡੀ ਬਹੁਤ ਆ ਵੱਛੀ।
ਸੀਲ ਠੰਡੀ ਬਹੁਤ ਆ। ਵੇਖੋ ਜੀ, ਬਾਈ ਜੀ ਹੁਣੀ ਬਿਨਾਂ ਨਿਆਣੇ ਤੋਂ, ਬਿਨਾਂ ਵੱਛੀ ਛੱਡੀ ਤੋਂ ਹੱਥ ਲਾਈ ਜਾਂਦੀ ਆ।
ਬਾਕੀ ਚਿੱਟੇ ਕਬੂਤਰਾਂ ਵਰਗੀ ਵੱਛੀ ਆ ਜਮਾਂ।
ਕਬੂਤਰੀ ਵਰਗੀ ਵੱਛੀ ਆ ਬਾਈ ਜੀ। ਥਣ ਲੇਵਾ ਨੇੜ ਤੋਂ ਚੈੱਕ ਕਰ ਲਓ ਜੀ। ਥਣ ਥੁਣ ਕਰਮ ਵਾਲੀ ਨੂੰ ਮੁੱਠੀ ਵਾਲਾ ਲੱਗਾ, ਬਹੁਤ ਸੋਹਣਾ ਗੁਲਾਬੀ ਥਣ ਆ। ਵੱਛੀ ਵੀ ਬਹੁਤ ਚੰਗੀ ਦਿੱਤੀ ਆ। ਲੈ ਬਾਈ ਜੀ, ਤੋਰ ਚਾਲ ਚੈੱਕ ਕਰਾਉਣੇ ਆ ਤੁਹਾਨੂੰ, ਤਸੱਲੀ ਪਰਖ ਤੁਸੀਂ ਵੀਰ ਜੀ ਆਪ ਕਰਨੀ ਆ। ਲਓ ਜੀ, ਸੋਹਣੀ ਸੁਨੱਖੀ ਵੈੜ, ਤੋਰ ਚਾਲ ਚੈੱਕ ਕਰ ਲਓ। ਤੋਰਾ ਤਾਰਾ ਕਰਮ ਵਾਲੀ ਦਾ ਬਹੁਤ ਚੰਗਾ, ਲੇਵਾ ਸੁੱਖ ਨਾਲ ਬਹੁਤ ਸੋਹਣਾ ਵਧੀਆ ਲੱਗਿਆ। ਚੌੜੀਆਂ ਲੱਤਾਂ ਕਰ ਕਰ ਤੁਰਦੀ ਆ। ਜਿਵੇਂ ਜਿਵੇਂ ਦੁੱਧ ਤੇ ਵੱਛੀ ਨੇ ਆਉਣਾ, ਲੇਵਾ ਸੁੱਖ ਨਾਲ ਹੋਰ ਵੀ ਤਿਆਰ ਕਰ ਲੈਣਾ। ਚਾਰਾਂ ਚੁੰਡਾਂ ਤੇ ਥਣ ਲੱਗਿਆ ਵਾ, ਕੱਲਾ ਕੱਲਾ ਥਣ ਆ। ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਹੁਣਾਂ ਨਾਲ ਸੰਪਰਕ ਜ਼ਰੂਰ ਕਰਿਓ। ਨੇੜ ਤੋਂ ਇੱਕ ਵਾਰੀ ਥਣ ਲੇਵਾ ਤੁਹਾਨੂੰ ਫੇਰ ਚੈੱਕ ਕਰਾ ਦਿੰਨੇ ਆ। ਚਾਰੇ ਚੁੰਡਾਂ ਤੇ ਰੱਬ ਨੇ ਵਿਹਲੇ ਬਹਿ ਕੇ ਸੁੱਖ ਨਾਲ ਥਣ ਲਾਏ ਆ। ਕੱਲਾ ਕੱਲਾ ਥਣ ਆ, ਮੁੱਠੀ ਵਾਲਾ, ਹੱਥੀਂ ਚਵਾਈ ਵਾਲਾ। ਲੈ ਚਲੋ ਜੀ। ਲਓ ਬਾਈ ਜੀ, ਵੱਛੀ ਬਹੁਤ ਚੰਗੀ ਆ। ਦੰਦਾਂ ਕਿਵੇਂ ਹੋਊਗੀ ਬਾਈ?
ਦੋ ਦੰਦ।
ਦੋਂਦੀ ਆ ਬਾਈ ਜੀ ਵੱਛੀ। ਜਿਹੜੇ ਦਿਨਾਂ ਨੂੰ ਤਿਆਰ ਸੁੱਖ ਨਾਲ ਕਰਮ ਵਾਲੀ ਨੇ ਅੱਠ ਦੰਦ ਹੋਣਾ ਤੇ ਫੁੱਲ ਵੱਡੀ ਫਾਰਮ ਵਾਲੀ ਵੈੜ ਬਣ ਜਾਣਾ। ਵੱਛੀ ਦਾ ਕੱਦ ਕਾਠ ਸੁੱਖ ਨਾਲ ਹੁਣ ਵੀ ਸੋਹਣਾ ਚੰਗਾ, ਪਲੀ ਜੁਲੀ ਆ, ਸੁਬਾਹ ਹੀ ਸੂਈ ਆ। ਕਿਸੇ ਵੀਰ ਦੇ ਪਸੰਦ ਆਵੇ ਤੇ। ਬਾਈ ਜੀ, ਕਿੰਨਾ ਕੁ ਬੋਲਾ ਚੋਇਆ ਅੱਜ ਫਿਰ?
ਬੋਲਾ ਦਾ ਵੀਰੇ ਤਿੰਨ ਚਾਰ ਕਿਲੋ ਬੋਲਾ ਚੋਤਾ ਆਪਾਂ।
ਤਿੰਨ ਚਾਰ ਕਿਲੋ ਚੋਤਾ ਜੀ।
ਹਾਂ ਹਾਂ,
ਠੀਕ ਹੈ ਜੀ। ਤੇ ਕਿੰਨਾ ਕੁ ਅੰਦਾਜ਼ਾ ਪਾ ਦੂਗੀ ਜੀ?
ਦੁੱਧ ਵੀਰੇ ਵੀਹ ਕਿਲੋ ਵੱਛੀ ਨੂੰ ਚਾਹੀਦਾ।
ਵੀਹ ਕਿਲੋ ਹੱਕ ਵੀ ਬਣਦਾ ਬਾਈ ਜੀ। ਥਣ ਤੁਹਾਨੂੰ ਚੰਗਾ, ਲੇਵਾ ਸੁੱਖ ਨਾਲ ਬਹੁਤ ਆ। ਤੇ ਕਿੰਨੇ ਦੀ ਬਾਈ ਜੀ ਦੇ ਦਾਂਗੇ?
ਮੁੱਲ ਵੀਰੇ ਕਰਨ ਨੂੰ ਇਹੋ ਵੜੀਆਂ ਦਾ ਲੱਖ ਸਵਾ ਲੱਖ ਮੰਗੀ ਜਾਂਦੇ ਆ, ਪਰ ਆਪਾਂ ਪਚਾਸੀ ਹਜ਼ਾਰ ਦੀ ਫਿਰ ਦੇਣੀ ਆਪਾਂ, ਹਾਂ ਜਾਂ ਨਾ।
ਮੰਗੀ ਜਾਂਦੇ ਜੀ। ਠੀਕ ਆ ਬਾਈ ਜੀ।
ਹਾਂ,
ਮੌਕੇ ਤੇ ਕੋਈ ਮਾਣ ਤਾਨ ਛੋਟ ਛੱਪੇ ਵਾਲਾ?
ਬਸ ਮਾਣ ਤਾਂ ਨਹੀਂ ਹੋਊਗਾ ਬਸ।
ਠੀਕ ਆ ਬਾਈ ਜੀ। ਬਾਈ ਜੀ ਦੇ ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜਾਊਗਾ। ਕਿਸੇ ਵੀਰ ਦੇ ਪਸੰਦ ਆ ਤੇ ਬਾਈ ਜੀ ਤੋਂ ਮੋਬਾਈਲ ਨੰਬਰ ਤੁਹਾਨੂੰ ਪੁੱਛ ਦਿੰਦੇ ਆ। ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸਿਓ।
ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ।
ਠੀਕ ਆ ਬਾਈ ਜੀ। ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ। ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਉਹਨਾਂ ਨਾਲ ਚੱਲਦੇ ਨੰਬਰ ਤੇ ਸੰਪਰਕ ਜ਼ਰੂਰ ਕਰ ਲਓ, ਸਕਰੀਨ ਤੇ ਚੱਲੂਗਾ। ਬਾਈ ਜੀ, ਆਪਣੀ ਵੀਡੀਓ ਸੋਹਣੀ ਲੱਗੇ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।